ਕੌਡੀ, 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 ਕੌਡੀ।
ਵੀ ਗੋਪੀ ਭਲਵਾਨ ਫਰੰਦੀਪੁਰੀਆ ਪਿਛਲੀ ਵਾਰ 8000 ਦੀ ਸਾਈ ਲੈ ਕੇ 90,000 ਤੇ ਪੰਜ ਵੜ ਖੇਡਿਆ ਸੀ ਤੇ ਸਾਡੇ ਪਿੰਡ ਦਾ ਗੁਰੂ ਹਰਗੋਬਿੰਦ ਸਾਹਿਬ ਦਾ ਮੇਲਾ ਖਰਾਬ ਕੀਤਾ ਸੀ। ਫੇਰ ਸਾਨੂੰ ਪ੍ਰੀਤ ਭਲਵਾਨ ਨੇ ਆਖਿਆ, ਭਾਵੇਂ ਮੈਨੂੰ ਕੋਈ ਪੈਸਾ ਨਾ ਦਿਓ ਤੇ ਮੈਂ ਆ ਕੇ ਇੱਥੇ ਖੇਡਦਾ ਵਾਂ। ਉਹਦਾ ਬੜਾ ਸਤਿਕਾਰ ਪ੍ਰੀਤ ਭਲਵਾਨ ਦਾ। ਦੂਜੀ ਗੱਲ, ਅੱਜ ਅਸੀਂ ਆਹ ਲਾਗੋਂ ਸਾਡਾ ਮੁੰਡਾ ਉੱਠਿਆ ਵਾ ਏਕਮ ਪਤਾਪੁਰ, ਠੀਕ ਹੈ ਜੀ। ਏਕਮ ਪਤਾਪੁਰ ਨੂੰ ਅਸੀਂ ਆਖਿਆ ਸਾਡੀ ਟੀਮ ਨਹੀਂ ਆ, ਤੂੰ ਸਾਡੇ ਜਾਂ ਵੀਰ ਬਾਜੂ ਵੱਲੋਂ ਖੇਡ ਜਾਂ ਵੀਰ ਪ੍ਰੀਤ ਵੱਲੋਂ ਖੇਡ। ਪਰ ਉਹਦਾ ਫੋਨ ਸਾਨੂੰ ਪਤਾ ਲੱਗਾ ਵਾ, ਗੋਪੀ ਨੇ ਉਹਨੂੰ ਨਹੀਂ ਖੇਡਣ ਦਿੱਤਾ ਪ੍ਰੀਤ ਵੱਲੋਂ, ਠੀਕ ਹੈ ਜੀ, ਬਾਜੂ ਵੱਲੋਂ ਉਹਨੂੰ ਨਹੀਂ ਖੇਡਣ ਦਿੱਤਾ ਗਿਆ। ਅਸੀਂ ਕਿਸੇ ਕੋਲ ਕੋਈ ਲੈਣਾ ਦੇਣਾ ਨਹੀਂ ਆ, ਇਹ ਸਪੋਰਟਸਮੈਨ ਆ ਜਿਹੜੇ ਆ, ਇਹ ਸਪੋਰਟਸਮੈਨ ਹੀ ਰਹਿਣ, ਇਹੋ ਜਿਹੀਆਂ ਗਲਤੀਆਂ ਨਾ ਕਰਨ, ਨਾ ਕਰਨ। ਇੱਥੇ ਜਿਹੜਾ ਉਹਦਾ ਇਲਾਕਾ ਸੀਗਾ, ਉਹਦਾ ਦਿਲ ਵਧਣਾ ਸੀ। ਹੋਰ ਸਾਡੇ ਪਿੰਡ ਦੇ, ਪਤਾਪੁਰ ਦੇ, ਗੁਰੂ ਕੀ ਵਡਾਲੀ ਦੇ, ਖਾਪੜ ਖੇੜੀ ਦੇ, ਬਾਸਰਕੇ ਦੇ ਸਾਡੇ ਮੁੰਡੇ ਹੋਰ ਉੱਠਣੇ ਸੀ, ਸਾਨੂੰ ਉਹਦੇ ਨਾਲ ਫਾਇਦਾ ਹੋਣਾ ਸੀ, ਸਾਡਾ ਨਾਂ ਵਧਣਾ ਸੀ। ਪਰ ਗੋਪੀ ਦੇ ਇੱਕੋ ਇੱਕ ਦੇ ਬੰਦੇ ਦੇ ਕਾਰਨ ਅੱਜ ਏਕਮ ਇਸ ਗਰਾਊਂਡ 'ਚ ਨਹੀਂ ਖੇਡ ਰਿਹਾ। ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਫਤਿਹ।
ਮੇਰਾ ਅਸੂਲ ਇਹ ਆ ਕਿ ਜ਼ਿੰਦਗੀ 'ਚ ਜਿਹੜੀ ਮੈਂ ਸਾਈ ਪਹਿਲੋਂ ਫੜੀ ਆ ਨਾ, ਉਹ ਤੋਂ ਮੈਂ ਮੁੱਕਰਦਾ ਨਹੀਂ ਆ। ਇਹ ਮੈਨੂੰ ਕਹਿੰਦੇ ਪੰਜ ਵੜ ਦੀ ਸਾਈ ਛੱਡ ਦੇ, ਸਾਡੇ ਪਿੰਡ ਖੇਡ ਲੈ। ਮੈਂ ਨਾ, ਮੈਂ ਕਿਹਾ ਪੰਜ ਵੜ ਦੀ ਸਾਈ ਪਹਿਲੋਂ ਆਈ ਆ ਮੈਨੂੰ, ਮੈਨੂੰ ਮਿਸਟੇਕ ਹੋ ਗਈ ਆ, ਮੈਂ ਤੁਹਾਡੇ ਪਿੰਡ ਨਹੀਂ ਖੇਡ ਸਕਦਾ। ਇਹਨਾਂ ਨੇ ਪਿਛਲੇ ਸਾਲ ਦੀ ਖੌਰ ਰੱਖੀ, ਮੈਨੂੰ ਨਹੀਂ ਪਤਾ ਕਿਹੜੀ ਗੱਲੋਂ ਰੱਖੀ ਹੈ, ਕਿਹੜੀ ਗੱਲੋਂ ਨਹੀਂ ਰੱਖੀ। ਤੇ ਉਹ ਮੈਨੂੰ ਵੀ ਪਤਾ ਜਿਹੜੇ ਬੰਦੇ ਇਦਾਂ ਕਰਦੇ ਆ, ਕਰ ਲੈਂਦੇ, ਇਦਾਂ ਕਰਨ ਨਾਲ ਕੀ ਹੋਣਾ। ਤੇ ਉਹ ਮੁੰਡਾ ਸਾਡਾ ਉੱਥੇ ਮਿਹਨਤ ਕਰਦਾ ਵਾ, ਉੱਥੇ ਉਹਨੂੰ ਉਂਗਲਾਂ ਦਿੰਦੇ ਆ ਏਕਮ ਨੂੰ, ਤੂੰ ਏਦਾਂ ਵਾ, ਤੂੰ ਏਦਾਂ ਵਾ। ਅੱਜ ਏਕਮ ਇਹਨਾਂ ਨੂੰ ਦਿਖਣ ਲੱਗ ਪਿਆ, ਉਦੋਂ ਛੋਟਾ ਸੀ ਜਦੋਂ, ਉਦੋਂ ਏਕਮ ਦਿਖਿਆ ਨਹੀਂ। ਜਾਣੀ ਕਿ ਏਕਮ ਨੂੰ ਉਂਗਲਾਂ ਦੇ ਦੇ ਕੇ ਤੋੜਨਾ ਚਾਹੁੰਦੇ ਆ, ਜਿੱਦਾਂ ਅੱਗੇ ਮੇਰੇ ਨਾਲ ਹੋਇਆ ਮੇਰੀ ਟੀਮ ਦੇ ਵਿੱਚ, ਉਦਾਂ ਹੀ ਕਰਨਾ ਚਾਹੁੰਦੇ ਆ। ਆਹ ਵਾ ਸਿਆਸਤਾਂ ਦੁਨੀਆ ਦੀਆਂ, ਤੇ ਵੇਖ ਲਓ ਕੀ ਕਰਨਾ ਚਾਹੁੰਦੇ। ਇਦਾਂ ਕੀ ਹੋ ਜਾਊਗਾ? ਇਦਾਂ ਸੁੱਟ ਲੋਗੇ? ਇਦਾਂ ਨਹੀਂ ਸੁੱਟਿਆ ਜਾਣਾ। ਜਿੰਨਾ ਚਿਰ ਉਹ ਮਾਲਕ ਨੇ ਬਾਂਹ ਫੜੀ ਹੁੰਦੀ ਹੈ ਨਾ, ਇਦਾਂ ਨਹੀਂ ਸੁੱਟਿਆ ਜਾਣਾ। ਤੇ ਉਹ ਜਿਹੜੀ ਰਿਕਾਰਡਿੰਗ ਪਈ ਹੈ ਨਾ, ਤੇ ਉਹਦੇ ਥੱਲੇ ਇਹੋ ਜਿਹੇ ਕਮੈਂਟ ਕਰਿਓ ਨਾ, ਯਾਦ ਰੱਖਿਓ ਮੇਰੇ।